Sale all vehicle channel ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ 6 ਟ੍ਰੈਕਟਰ, ਇੱਕ ਟਰਾਲੀ ਅਤੇ ਇੱਕ ਅਲਟੋ ਗੱਡੀ ਸੇਲ ਵਾਸਤੇ ਆਈ ਹੋਈ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜੀ ਪਹਿਲੇ ਟ੍ਰੈਕਟਰ ਦੀ। ਪਹਿਲਾ ਟ੍ਰੈਕਟਰ ਹੈ ਜੀ ਇੰਡੋ ਫਾਰਮ 3055, 2013 ਮਾਡਲ, ਪੰਜਾਬ ਨੰਬਰ ਪਹਿਲੇ ਨਾਂ ਤੇ ਇਹ ਟ੍ਰੈਕਟਰ ਹੈ ਜੀ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ, ਪਾਵਰ ਸਟੀਅਰਿੰਗ, ਤੇਲ brake, double clutch, double distributor engine ਹੈ ਜੀ। ਨਾਲ ਦੇ ਟਾਇਰ ਇਸ ਦੇ ਲਗਭਗ 70 ਪੈਸੇ, ਰੰਗ ਪੇਂਟ ਬਿਲਕੁਲ ਓਰੀਜਨਲ ਹੈ ਜੀ। ਇੰਜਨ ਗੇਅਰ ਲਿਫਟ ਪੂਰਾ ਓਕੇ, ਸੀਲਡ ਇੰਜਨ ਹੈ ਜੀ। ਸੈਲਫ ਸਟਾਰਟ ਇਹ ਟ੍ਰੈਕਟਰ ਹੈ। ਟ੍ਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ। ਵਧੀਆ ਮੋਟੇ ਪੈਪਾਂ ਵਾਲੀ ਛਤਰੀ ਲੱਗੀ ਹੋਈ, ਨਾਲ ਦਾ ਬੰਪਰ। ਇਸ ਦਾ ਮੁੱਲ ਰੱਖਿਆ ਗਿਆ ਹੈ 2,75,000 ਰੁਪਈਆ। ਕੋਈ ਫਿਕਸ ਪ੍ਰਾਈਜ਼ ਨਹੀਂ ਹੈ, ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਟ੍ਰੈਕਟਰ ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ 8427725955, 8427725955। ਦੂਜਾ ਟ੍ਰੈਕਟਰ ਹੈ ਜੀ ਸਾਡੇ ਕੋਲ ਫਾਰਮ ਟਰੈਕ 55, 1997 ਮਾਡਲ ਇਹ ਟ੍ਰੈਕਟਰ ਹੈ ਜੀ। ਪੰਜਾਬ ਨੰਬਰ ਪਹਿਲੇ ਨਾਂ ਤੇ, ਬੰਦ ਬ੍ਰੇਕ, 75 ਪੈਸੇ, ਨਾਲ ਦੇ ਪੱਕੇ ਟਾਇਰ, ਲਿਫਟ ਪੰਪ ਨਾਲ ਦਾ, ਰੰਗ paint original, engine gear lift ਪੂਰਾ ਵਧੀਆ, ਸੈਲਫ ਸਟਾਰਟ ਇਹ ਟ੍ਰੈਕਟਰ ਹੈ ਜੀ। ਇਸ ਨੂੰ ਤੁਸੀਂ ਮੌਕੇ ਦੇ ਉੱਤੇ ਆ ਕੇ, ਵਾਹ ਕੇ, ਚਲਾ ਕੇ, ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਟ੍ਰੈਕਟਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੋਵੇਗੀ। ਇਸ ਦਾ ਮੁੱਲ ਰੱਖਿਆ ਗਿਆ ਹੈ ਪੂਰਾ 2 ਲੱਖ ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਬਾਕੀ ਤੁਸੀਂ ਟ੍ਰੈਕਟਰ ਦੀ ਕੰਡੀਸ਼ਨ ਵੀਡੀਓ ਵਿੱਚ ਦੇਖ ਹੀ ਰਹੇ ਹੋ। ਬਾਕੀ ਤੁਸੀਂ ਮੌਕੇ ਤੇ ਜਾ ਕੇ ਇਸ ਨੂੰ ਚਲਾ ਕੇ, ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਟ੍ਰੈਕਟਰ ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਦੱਸ ਦਿੰਦੇ ਆ, 8427725955, 8427725955 ਮਾਲਕ ਵੀਰ ਦਾ ਮੋਬਾਈਲ ਨੰਬਰ ਹੈ। ਮੋਬਾਈਲ ਨੰਬਰ ਵੀਡੀਓ ਦੇ ਉੱਪਰ ਚੱਲ ਰਿਹਾ ਹੈ, ਉਸ ਉੱਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ। ਤੀਜੇ ਨੰਬਰ ਤੇ ਸਾਡੇ ਕੋਲ ਟਰਾਲੀ 14 ਬਾਈ 7 ਦੀ ਡਬਲ ਜੈਕ ਵਾਲੀ ਇਹ ਹੈਵੀ ਟਰਾਲੀ ਹੈ ਜੀ, 2019 ਮਾਡਲ, 50% ਇਸ ਦੇ ਨਾਲ ਦੇ ਪੱਕੇ ਟਾਇਰ ਹਨ ਜੀ। ਫੁੱਲ ਹੈਵੀ ਟਰਾਲੀ ਹੈ, 27 ਕੁਇੰਟਲ ਇਸ ਦਾ ਵਜਨ, 10 ਇੰਚੀ ਚੈਸੀ ਤੇ 10 ਨਟੀ ਹੱਬ ਲੱਗੀ ਹੋਈ ਹੈ ਜੀ ਇਸ ਨੂੰ। ਜਾਲੀ ਵਾਲਾ ਵਿੱਡ ਲੱਗਿਆ ਹੋਇਆ, ਡਬਲ ਜੈਕ ਵਾਲੀ ਇਹ ਟਰਾਲੀ। ਇਸ ਦਾ ਮੁੱਲ ਰੱਖਿਆ ਗਿਆ ਹੈ 3,10,000 ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹੈਵੀ ਮਜ਼ਬੂਤ ਇਹ ਟਰਾਲੀ ਹੈ ਜੀ, ਮੱਛੀ ਹੁੱਕ ਵਾਲੀ, ਡਬਲ ਜੈਕ, ਡਬਲ ਟੈਰੀ। ਇਸ ਦਾ ਮੁੱਲ 3,10,000 ਰੁਪਈਆ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ 8427725955, 8427725955 ਮਾਲਕ ਵੀਰ ਦਾ ਮੋਬਾਈਲ ਨੰਬਰ ਹੈ। ਤੀਜਾ ਟ੍ਰੈਕਟਰ ਹੈ ਜੀ ਸਾਡੇ ਕੋਲ ਸੋਨਾਲੀਕਾ 750, 2013 ਮਾਡਲ, ਪੰਜਾਬ ਨੰਬਰ, ਇਹ ਪਹਿਲੇ ਨਾਂ ਤੇ ਟ੍ਰੈਕਟਰ ਹੈ।
ਇਸ ਦੇ ਨਾਲ ਦੇ ਪੱਕੇ ਟਾਇਰ ਹਨ ਜੀ 35 ਪੈਸੇ। ਪਾਵਰ ਸਟੀਅਰਿੰਗ ਇਹ ਟ੍ਰੈਕਟਰ ਹੈ, ਤੇਲ brake, side gear, double clutch plate ਬਿਲਕੁਲ, ਕਲੱਚ ਪਲੇਟ ਬਿਲਕੁਲ ਨਵੀਂ ਹੈ ਜੀ ਇਸ ਦੀ। ਰੰਗ ਪੇਂਟ ਬਿਲਕੁਲ ਓਰੀਜਨਲ, ਇੰਜਨ ਗੇਅਰ ਲਿਫਟ ਪੂਰਾ ਵਧੀਆ, ਸੀਲਡ ਇੰਜਨ ਹੈ ਜੀ। ਸੈਲਫ ਸਟਾਰਟ ਇਹ ਟਰੈਕਟਰ ਹੈ। ਵਧੀਆ ਮੋਟੇ ਪੈਪਾਂ ਵਾਲੀ ਛਤਰੀ ਲੱਗੀ ਹੋਈ, ਏਜੰਸੀ ਦਾ ਬੰਪਰ। ਇਸ ਦਾ ਮੁੱਲ ਰੱਖਿਆ ਗਿਆ ਹੈ 3,65,000 ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਇਹ ਵੀ ਟਰੈਕਟਰ ਉਹਨਾਂ ਮਾਲਕ ਵੀਰ ਕੋਲੇ ਹੈ ਜਿਹਦੇ ਕੋਲ ਪਹਿਲੇ ਵਾਲੇ ਵਾਹਨ ਦੱਸੇ ਗਏ ਹਨ। ਮੋਬਾਈਲ ਨੰਬਰ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ, 8427725955, 8427725955 ਮਾਲਕ ਵੀਰ ਦਾ ਮੋਬਾਈਲ ਨੰਬਰ ਹੈ। ਇਹ ਸਾਰੇ ਵਾਹਨ ਇੱਕੋ ਹੀ ਮਾਲਕ ਵੀਰ ਕੋਲ ਹਨ। ਅੱਗੇ ਹੈ ਜੀ ਸਾਡੇ ਕੋਲ ਆਲਟੋ ਗੱਡੀ, 2007 ਮਾਡਲ ਹੈ, ਆਲਟੋ LXI ਗੱਡੀ ਹੈ ਜੀ। ਇਹ AC okay ਹੈ ਜੀ ਇਸ ਦਾ, ਇੰਜਣ ਗੇਅਰ ਬਹੁਤ ਵਧੀਆ। ਇਸ ਗੱਡੀ ਨੂੰ ਤੁਸੀਂ ਚਲਾ ਕੇ ਦੇਖ ਸਕਦੇ ਹੋ, ਕਿਸੇ ਵੀ ਪ੍ਰਕਾਰ ਦੀ ਇੰਜਣ ਵਿੱਚ ਕੋਈ ਕਮੀ ਨਹੀਂ ਹੋਵੇਗੀ। ਇਸ ਦੇ ਨਾਲ ਦੇ ਟਾਇਰ ਹਨ ਜੀ 75 ਪੈਸੇ। ਮਿਊਜਿਕ ਸਿਸਟਮ ਵਧੀਆ ਲੱਗਿਆ ਹੋਇਆ ਇਸ ਦੇ ਵਿੱਚ। ਵੇਚਣ ਵਾਲੇ ਮਾਲਕ ਵੀਰ ਦਾ ਮੋਬਾਈਲ ਨੰਬਰ ਹੈ 99060 82992, 99060 82992 ਮਾਲਕ ਵੀਰ ਦਾ ਮੋਬਾਈਲ ਨੰਬਰ ਹੈ। ਗੱਡੀ ਕਿਸੇ ਵੀ ਪ੍ਰਕਾਰ ਦੀ ਕੋਈ ਐਕਸੀਡੈਂਟ ਨਹੀਂ, ਕੋਈ ਡੈਂਟ ਨਹੀਂ ਹੈ ਗੱਡੀ ਵਿੱਚ। ਮੌਕੇ ਉੱਤੇ ਆ ਕੇ ਤੁਸੀਂ ਇਸ ਨੂੰ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ 2007 ਮਾਡਲ ਆਲਟੋ ਗੱਡੀ ਹੈ ਜੀ। ਅੱਗੇ ਹੈ ਜੀ ਸਾਡੇ ਕੋਲ ਟਰੈਕਟਰ ਸਟੈਂਡਰਡ 460, 2014 ਮਾਡਲ ਇਹ ਟਰੈਕਟਰ ਹੈ, ਪੰਜਾਬ ਨੰਬਰ ਪਹਿਲੇ ਨਾਂ ਤੇ ਇਹ ਟਰੈਕਟਰ ਹੈ ਜੀ। ਨਾਲ ਦੇ ਟਾਇਰ ਇਸ ਦੇ 70 ਪੈਸੇ, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਡਬਲ ਕਲੱਚ ਇਹ ਟਰੈਕਟਰ ਹੈ। ਸਾਈਡ ਗੇਅਰ, 6 ਸਪੀਡ ਹੈ ਜੀ ਇਸ ਦੀ ਤੇ 6 ਗੇਅਰ ਹਨ। ਚੇਂਜਰ ਗੇਅਰ ਹੈ, 50 ਕਿਲੋਮੀਟਰ ਰੋਡ ਸਪੀਡ। ਰੰਗ ਪੇਂਟ ਬਿਲਕੁਲ ਇਸ ਦਾ ਓਰੀਜਨਲ ਹੈ। ਇੰਜਨ ਗੇਅਰ ਲਿਫਟ ਦਾ ਪੂਰਾ ਓਕੇ ਹੈ। ਸੈਲਫ ਸਟਾਰਟ ਇਹ ਟਰੈਕਟਰ ਹੈ। ਇਸ ਦਾ ਮੁੱਲ ਰੱਖਿਆ ਗਿਆ 3,55,000 ਰੁਪਈਆ। ਮੌਕੇ ਉੱਤੇ ਮਾਣ ਤਾਣ ਹੋ ਸਕਦਾ ਹੈ। ਇਹ ਵੀ ਟਰੈਕਟਰ ਉਸੇ ਹੀ ਮਾਲਕ ਵੀਰ ਕੋਲ ਹੈ ਜਿਹੜੇ ਮਾਲਕ ਵੀਰ ਕੋਲ ਪਹਿਲੇ ਵਾਲੇ ਟਰੈਕਟਰ ਅਤੇ ਇੱਕ ਟਰਾਲੀ ਹੈ। ਮਾਲਕ ਵੀਰ ਦਾ ਮੋਬਾਈਲ ਨੰਬਰ ਦੱਸ ਦਿੰਦੇ ਹਾਂ, 8427725955, 8427725955 ਮਾਲਕ ਵੀਰ ਦਾ ਮੋਬਾਈਲ ਨੰਬਰ ਹੈ। ਇਸ ਵੀਰ ਕੋਲ ਹੋਰ ਵੀ ਬਹੁਤ ਸਾਰੇ ਵਾਹਨ ਆਉਂਦੇ ਜਾਂਦੇ ਹੀ ਰਹਿੰਦੇ ਹਨ। ਤੁਸੀਂ ਮਾਲਕ ਵੀਰ ਨਾਲ ਗੱਲ ਕਰਕੇ ਉਹਨਾਂ ਬਾਰੇ ਵੀ ਪੁੱਛ ਸਕਦੇ ਹੋ।
ਅੱਗੇ ਹੈ ਜੀ ਸਾਡੇ ਕੋਲ ਟ੍ਰੈਕਟਰ john deere 5405 4x4 ਇਹ ਟ੍ਰੈਕਟਰ ਹੈ, 2020 ਮਾਡਲ। ਟਾਇਰ ਹਨ ਜੀ ਇਸ ਦੇ 85 ਪੈਸੇ। ਸਿਰਫ 600 ਘੰਟਾ ਚੱਲਿਆ ਇਹ ਟ੍ਰੈਕਟਰ ਹੈ, ਪੰਜਾਬ ਨੰਬਰ। ਇਸ ਦਾ ਮੁੱਲ ਰੱਖਿਆ ਗਿਆ ਹੈ 10,85,000 ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। 4x4 ਇਹ ਟ੍ਰੈਕਟਰ ਹੈ ਜੀ, ਵਧੀਆ ਹੈਵੀ ਬੰਪਰ, ਵੇਟ ਨਾਲ ਲੱਗਿਆ ਹੋਇਆ। ਟ੍ਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ। ਏਰੀਆ ਹੈ ਜੀ ਇਸ ਦਾ ਮੋਗਾ। ਟ੍ਰੈਕਟਰ ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ 98144 31397, 98144 31397 ਮਾਲਕ ਵੀਰ ਦਾ ਮੋਬਾਈਲ ਨੰਬਰ ਹੈ। ਅੱਗੇ ਹੈ ਜੀ ਸਾਡੇ ਕੋਲ ਟ੍ਰੈਕਟਰ ਨਿਊ ਹੋਲੈਂਡ 5620, 2021 ਮਾਡਲ ਇਹ ਟ੍ਰੈਕਟਰ ਹੈ। ਨਾਲ ਦੇ ਇਸ ਦੇ ਟਾਇਰ 85 ਪੈਸੇ। 4x4 ਇਹ ਟ੍ਰੈਕਟਰ ਹੈ ਜੀ, ਪੰਜਾਬ ਨੰਬਰ। ਇਹ 500 ਘੰਟਾ ਚੱਲਿਆ, ਵਧੀਆ ਹੈਵੀ ਵੇਟ ਲੱਗਿਆ ਹੋਇਆ, ਫਾਈਬਰ ਹੁੱਡ ਲੱਗੀ, ਟੌਪ ਦਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ। ਨਾਲ ਦੇ ਅਗਲੇ ਟਾਇਰ ਅਤੇ ਪਿਛਲੇ ਟਾਇਰਾਂ ਦੇ ਨਾਲ ਵੇਟ ਲੱਗਿਆ ਹੋਇਆ। ਇਸ ਦਾ ਮੁੱਲ ਰੱਖਿਆ ਗਿਆ ਹੈ 11,90,000 ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਏਰੀਆ ਹੈ ਜੀ ਇਸ ਦਾ ਮੋਗਾ। ਟ੍ਰੈਕਟਰ ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ 98144 31397, 98144 31397 ਮਾਲਕ ਵੀਰ ਦਾ ਮੋਬਾਈਲ ਨੰਬਰ ਹੈ। ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਇਦਾਂ ਦੀ ਫ੍ਰੀ ਐਡ ਕਰਵਾਉਣ ਲਈ ਸਾਡਾ WhatsApp number ਹੈ 8622822751, 8622822751 ਦੇ ਵੇਚਣ ਵਾਲੇ ਵਾਹਨ ਦੀਆਂ 8-10 ਫੋਟੋਆਂ ਜਾਂ ਛੋਟੀ ਜਿਹੀ ਵੀਡੀਓ ਬਣਾ ਕੇ ਭੇਜੋ। ਆਪਣੇ ਚੈਨਲ ਤੋਂ ਕਿਸੇ ਵੀ ਵਾਹਨ ਦੀ ਬਸ ਬੇਸਿਕ ਜਾਣਕਾਰੀ ਹੀ ਦਿੱਤੀ ਜਾਂਦੀ ਹੈ, ਜੋ ਮਾਲਕ ਵੀਰ ਵੱਲੋਂ ਦੱਸੀ ਗਈ ਹੁੰਦੀ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਿੱਧਾ ਮਾਲਕ ਵੀਰ ਨਾਲ ਗੱਲ ਕਰਕੇ ਜਾਂ ਮਿਲ ਕੇ ਵਾਹਨ ਬਾਰੇ ਪੁੱਛ ਸਕਦੇ ਹੋ। ਧੰਨਵਾਦ।